ਅੱਜ ਤੁਹਾਨੂੰ ਸੰਧਾਰੇ ਦੇ ਬਿਸਕੁਟ ਬਣਦੇ ਦਿਖਾਵਾਂਗੇ, ਮੇਕਿੰਗ ਵੀ ਦਿਖਾਵਾਂਗੇ, ਸਾਰਾ ਪ੍ਰੋਸੈਸ ਦੱਸਾਂਗੇ ਵੀ ਕਿਵੇਂ ਬਣਦੇ ਆ।
ਦੇਖੋ ਜੀ, ਰੈਡੀਮੇਡ ਨਾਲੋਂ ਨਾ ਜਿਹੜੇ ਆਪਾਂ ਆਪ ਬਣਵਾਉਂਦੇ ਆ, ਉਹਦਾ ਟੇਸਟ ਵੀ ਅਲੱਗ ਆ ਤੇ ਚੀਜ਼ ਵੀ ਵਧੀਆ ਬਣਦੀ। ਇਹਦੇ ਵਿੱਚ ਜਿਵੇਂ ਦੋ ਕਿਲੋ ਆਟੇ ਦੇ ਵਿੱਚ ਸਵਾ ਕਿਲੋ ਖੰਡ ਪੈਂਦੀ ਆ, ਸਾਢੇ ਸੱਤ ਸੌ ਗ੍ਰਾਮ ਘਿਓ ਪੈਂਦਾ, ਇੱਕ ਲੀਟਰ ਤਕਰੀਬਨ ਦੁੱਧ ਪੈਂਦਾ। ਬਾਕੀ ਨੱਬੇ ਰੁਪਈਏ ਇਹਨਾਂ ਦੀ ਬਾਈ ਉਹਨਾਂ ਦੀ ਬਣਵਾਈ ਹੁੰਦੀ ਹੈ ਕਿਲੋ ਦੀ। ਬਹੁਤ ਵਧੀਆ ਬਿਸਕੁਟ ਬਣਵਾਉਂਦੇ ਜੀ।
ਤੇ ਦਿਹਾੜੀ ਦੇ ਕਿੰਨੇ ਕੁ ਬਿਸਕੁਟ ਬਣਾ ਦਿੰਦੇ ਹੋ?
ਦਿਹਾੜੀ ਦੇ ਬਣ ਜਾਂਦੇ ਜੀ ਅੱਸੀ ਕਿਲੋ ਆਟੇ ਦੇ।
ਅੱਗੇ ਪੁਰਾਣੇ ਸਮੇਂ 'ਚ ਤਾਂ ਪੀਪੇ ਹੁੰਦੇ ਸੀ ਜਿਨ੍ਹਾਂ 'ਚ ਬਿਸਕੁਟ ਪੈਕ ਕਰਕੇ ਆਪਣੀਆਂ ਕੁੜੀਆਂ ਨੂੰ ਦਿੱਤੇ ਜਾਂਦੇ ਸੀ। ਖੋਲ੍ਹ ਕੇ ਦਿਖਾਉਂਦੇ ਆ ਤੁਹਾਨੂੰ, ਬਿਸਕੁਟ ਪੈਕ ਕੀਤੇ ਪਏ ਨੇ ਕਿਸੇ ਨਾ ਕਿਸੇ ਬਾਈ ਦੇ।
ਬਿਸਕੁਟ ਬਹੁਤ ਵਧੀਆ ਬਣਾਉਂਦੇ ਆ ਇਹ, ਚਾਹੇ ਦੇਸੀ ਘਿਓ ਦੇ ਬਣਾ ਲਓ, ਚਾਹੇ ਦੂਜੇ ਬਣਾ ਲਓ ਜੀ।
ਅੱਛਾ ਜੀ।
ਵਧੀਆ ਕੋਲ ਬਹਿ ਕੇ ਬਣਾਉਂਦੇ ਆ ਜੀ।
ਸਮਾਨ ਘਰੋਂ ਲੈ ਕੇ ਆਏ ਤੁਸੀਂ?
ਸਮਾਨ ਘਰੋਂ ਲੈ ਕੇ ਆਏ।
ਅੱਜ ਤੁਹਾਨੂੰ ਇਸ ਵਧੀਆ ਲੱਗਦੇ, ਸਵਾਦ ਲੱਗਦੇ ਬਿਸਕੁਟ ਇਹ?
ਵਧੀਆ ਲੱਗਦਾ, ਸਵਾਦ ਲੱਗਦਾ, ਮੁੱਲ ਵਾਲਿਆਂ ਨੂੰ ਇਹ ਵਧੀਆ ਚੀਜ਼ ਹੈ ਜੀ।
ਅੱਛਾ ਜੀ।
ਇਹਦੋਂ ਮਨ ਨਹੀਂ ਕਦੇ ਅੱਕਦਾ, ਜਿੰਨਾ ਮਰਜ਼ੀ ਖਾਈ ਚੱਲੋ ਜੀ।
ਇਹ ਯਾਰ ਵੀਰੇ ਸੰਧਾਰਾ ਦੇਣਾ ਭੂਆ ਉਹਨਾਂ ਨੂੰ ਤੇ ਘਰ ਵਾਸਤੇ ਵੀ ਆ। ਮੇਰਾ ਤੀਜੀ ਵਾਰ ਕਢਾਉਣ ਆ ਗਏ ਇਹਨਾਂ ਤੋਂ। ਹਾਂਜੀ ਹਾਂਜੀ, ਪਹਿਲਾਂ ਵੀ ਦੋ ਵਾਰ ਲੈ ਕੇ ਆ ਕਢਾ ਕੇ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਸਾਉਣ ਦਾ ਮਹੀਨਾ ਪੰਜ- ਪੰਜਾਬ ਵਿੱਚ ਬਹੁਤ ਮਹੱਤਵ ਰੱਖਦਾ ਵਾ। ਇਸ ਮਹੀਨੇ ਕੁੜੀਆਂ ਨੂੰ ਸੰਧਾਰਾ ਦਿੱਤਾ ਜਾਂਦਾ ਵਾ। ਸੰਧਾਰੇ ਵਿੱਚ ਸਭ ਤੋਂ ਖਾਸ ਹੁੰਦੀ ਆ ਸੰਧਾਰੇ ਵਾਲੇ ਬਿਸਕੁਟ। ਅੱਜ ਤੁਹਾਨੂੰ ਸੰਧਾਰੇ ਦੇ ਬਿਸਕੁਟ ਬਣਦੇ ਦਿਖਾਵਾਂਗੇ, ਮੇਕਿੰਗ ਵੀ ਦਿਖਾਵਾਂਗੇ, ਉਸ ਮੇਕਿੰਗ ਦਾ ਸਾਰਾ ਪ੍ਰੋਸੈਸ ਦੱਸਾਂਗੇ ਵੀ ਕਿਵੇਂ ਬਣਦੇ ਆ, ਕਿਵੇਂ ਪ- ਪੁਰਾਣੇ ਸਮਿਆਂ ਵਿੱਚ ਬਿਸਕੁਟ ਘਰਾਂ 'ਚ ਬਣਦੇ ਸੀ, ਪਿੰਡਾਂ 'ਚ ਬਣਦੇ ਸੀ। ਅੱਜ ਇੱਕ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਸੰਧਾਰੇ ਦੇ ਬਿਸਕੁਟ ਬਣਦੇ ਨੇ। ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ ਤੇ ਹੋਰ ਲੋਕਾਂ ਨਾਲ ਵੀ ਕਰਾਂਗੇ ਗੱਲਬਾਤ ਕਿ ਸੰਧਾਰੇ ਦੇ ਬਿਸਕੁਟਾਂ ਦਾ ਕੀ ਮਹੱਤਵ ਆ, ਕੀ ਸੰਧਾਰੇ ਦੇ ਬਿਸਕੁਟ ਕਿਉਂ ਲੋਕੀ ਖਾਣਾ ਪਸੰਦ ਕਰਦੇ ਨੇ, ਇਹਦਾ ਅ, ਇਤਿਹਾਸ ਕੀ ਆ, ਪਰੰਪਰਾ ਕੀ ਆ, ਪੁਰਾਣੇ ਸਮਿਆਂ ਵਿੱਚ ਇਹ ਸੰਧਾਰੇ ਦੇ ਬਿਸਕੁਟ ਘਰੇ ਹੀ ਕਿਉਂ ਬਣਾਏ ਜਾਂਦੇ ਸੀਗੇ ਤੇ ਖਾਸ ਗੱਲ ਕੀ ਹੈ ਇਹਨਾਂ ਬਿਸਕੁਟਾਂ ਦੀ। ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਬਾਈ ਹੁਣਾਂ ਤੋਂ। ਮੈਂ ਕੈਮਰਾਮੈਨ ਨੂੰ ਦਿਖ- ਕਹਿ ਦੇਵਾਂ ਫੋਕਸ ਕਰਕੇ ਦਿਖਾਇਆ ਜਾਵੇ ਵੀ ਇਹ ਬਿਸਕੁਟ ਬਣਦੇ ਪਏ ਨੇ, ਇੱਧਰ ਭੱਠੀ ਵਿੱਚ ਲਗਾਏ ਜਾ ਰਹੇ ਨੇ ਬਿਸਕੁਟ ਜਿਹੜੇ ਬਣ ਕੇ ਆਉਂਦੇ ਨੇ। ਜ਼ੂਮ ਕਰਕੇ ਦਿਖਾਇਆ ਜਾਵੇ, ਭੱਠੀ ਵਿੱਚ ਲੱਗੇ ਹੋਏ ਨੇ ਬਿਸਕੁਟਾਂ ਦੀ। ਆਹ ਦੇਖੋ ਹੁਣ ਬਾਈ ਬਿਸਕੁਟ ਭੱਠੀ ਚ ਲਾਊਗਾ। ਕਈ ਵੱਡੀਆਂ ਬ- ਪ- ਪਹਿਲਾਂ ਬਿਸਕੁਟ ਭੱਠੀ 'ਚ ਲੱਗੇ ਹੋਏ ਨੇ। ਆਓ ਆਪਾਂ ਪਹਿਲਾਂ ਮੇਕਿੰਗ ਤੋਂ ਸਟਾਰਟ ਕਰਦੇ ਹਾਂ ਵੀ ਬਿਸਕੁਟ ਬਣਦੇ ਆ ਕਿਵੇਂ। ਉਹ ਬਾਈ ਬਿਸਕੁਟ ਬਣਾ ਰਿਹਾ ਵਾ, ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰ ਆ ਜਾਵੇ। ਆਹ ਤੇ ਬਾਈ ਬਿਸਕੁਟ ਬਣਾ ਰਿਹਾ, ਬਾਈ ਤੋਂ ਪੁੱਛਦੇ ਹਾਂ ਵੀ ਬਿਸਕੁਟ ਦੀ ਮੇਕਿੰਗ ਕੀ ਹੈ, ਪ੍ਰੋਸੈਸ ਕੀ ਹੈ ਸਾਰਾ। ਬਾਈ ਜੀ ਸਵਾਗਤ ਆ Vasda Punjab ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਬਿਸਕੁਟ ਬਣਾ ਰਹੇ ਹੋ ਸੰਧਾਰੇ ਦੇ, ਬਿਸਕੁਟ ਦਾ ਖਾਸ ਗੱਲ ਕੀ ਹੈ ਪਹਿਲਾਂ, ਸਭ ਤੋਂ ਪਹਿਲਾਂ?
ਖਾਸ ਗੱਲ ਇਹ ਹੈ ਜੀ, ਸੰਧਾਰਾ ਜਿਹੜਾ ਸਾਉਣ ਦੇ ਮਹੀਨੇ 'ਚ ਕੁੜੀਆਂ ਨੂੰ ਦਿੱ- ਦਿੱਤਾ ਜਾਂਦਾ ਜੀ ਅਤੇ ਆਟੇ ਤੋਂ ਤਿਆਰ ਹੁੰਦੇ ਆ ਜੀ।
ਹਾਂਜੀ।
ਅਤੇ ਹਰੇਕ ਜਣੇ ਦੀ ਆਪਣੀ ਧੀ ਭੈਣ ਨੂੰ ਸੰਧਾਰਾ ਦੇ ਕੇ ਆਉਂਦਾ।
ਠੀਕ ਹੈ। ਇਹ ਤੁਸੀਂ ਕਿੰਨੇ ਤਰ੍ਹਾਂ ਦੇ ਬਿਸਕੁਟ ਬਣਾਉਂਦੇ ਆ?
ਅਸੀਂ ਦੋ ਤਿੰਨ ਤਰ੍ਹਾਂ ਦੇ ਬਿਸਕੁਟ ਬਣਾਉਂਦੇ ਹਾਂ ਜੀ।
ਠੀਕ ਹੈ,
ਇੱਕ ਬੇਸਣ ਦੇ ਬਣਾਉਂਦੇ ਹਾਂ ਜੀ, ਅੱਧਾ ਆਟਾ ਅੱਧਾ ਬੇਸਣ ਪਾ ਕੇ।
ਠੀਕ ਹੈ ਜੀ,
ਇੱਕ ਨਮਕੀਨ ਬਣ ਜਾਂਦਾ ਜੀ ਫਿਫਟੀ ਫਿਫਟੀ, ਇੱਕ ਆਟੇ ਦੇ ਬਿਸਕੁਟ ਬਣਾਉਂਦੇ ਹਾਂ ਜੀ।
ਠੀਕ ਹੈ।
ਹਾਂਜੀ।
ਜੇ ਸੰਧਾਰੇ ਵਾਲੇ ਬਿਸਕੁਟ ਤਾਂ ਬੇਸਿਕਲੀ ਆਟੇ ਦੇ ਹੀ ਹੁੰਦੇ ਆ, ਆਟੇ ਦੇ ਦੁੱਧ ਦੇ ਬਣਦੇ ਆ। ਆਟੇ ਦੇ ਜਿਹੜੇ ਅੱਜ ਤੁਸੀਂ ਪ- ਪ- ਬਣਾ ਰਹੇ ਹੋ ਬਿਸਕੁਟ, ਕਿਹੜੀ ਕਿਹੜੀ ਚੀਜ਼ ਪਈ ਹੋਈ ਹੈ ਇਹਨਾਂ ਵਿੱਚ, ਕੱਲੀ ਕੱਲੀ ਚੀਜ਼ ਦੱਸੋ ਸਾਨੂੰ।
ਇਹਦੇ ਵਿੱਚ ਇੱਕ ਤਾਂ ਖੰਡ ਪਈ ਆ ਜੀ, ਇੱਕ ਦੁੱਧ ਜੀ, ਇੱਕ ਆਟਾ ਅਤੇ ਇੱਕ ਘਿਓ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਜੇ ਸੰਧਾਰੇ ਦੇ ਬਿਸਕੁਟ ਦਾ ਰਿਵਾਜ ਕਦੋਂ ਤੋਂ ਚੱਲਦਾ ਆ ਰਿਹਾ, ਤੁਸੀਂ ਕਿੰਨੇ ਚਿਰ ਤੋਂ ਕੰਮ ਕਰਦੇ ਹੋ ਇਸ ਚੀਜ਼ ਦਾ?
ਮੈਂ ਤਕਰੀਬਨ ਵੀਹ ਸਾਲ ਤੋਂ ਕੰਮ ਕਰ ਰਿਹਾ ਜੀ ਅਤੇ ਸੰਧਾਰੇ ਦਾ ਰਿਵਾਜ ਤਾਂ ਉਦੋਂ ਬਹੁਤ ਚਿਰ ਪਹਿਲਾਂ ਦਾ ਚੱਲ ਰਿਹਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੁਸੀਂ ਅ, ਬਿਸਕੁਟ ਬਣਾਉਣੇ ਸਿੱਖੇ ਸੀਗੇ ਕਿ ਜਾਂ ਤੁਹਾਡੇ ਪੁਰਾਣੇ ਪਿਛੋਕੜ ਬਾ- ਬਾਪੂ ਦਾਦੇ ਬਣਾਉਂਦੇ ਸੀਗੇ?
ਨਹੀਂ, ਮੈਂ ਬਣਾਉਣੇ ਸਿੱਖਿਆ ਜੀ, ਮੈਂ ਆਪਦੇ ਮਾਸੜ ਜੀ ਤੋਂ ਸਿੱਖ ਕੇ ਆਇਆ ਜੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ। ਗੁਰ ਮੈਂ ਉਹਨਾਂ ਤੋਂ ਲਿਆ ਜੀ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਵੀਹ ਸਾਲ ਹੋ ਗਏ ਬਿਸਕੁਟ ਬਣਾਉਂਦਿਆਂ ਨੂੰ, ਅ, ਕਿੰਨਾ ਕੁ ਲੋਕਾਂ ਦਾ ਚਾਅ ਵਾ, ਪਿਛਲੇ ਸਮਿਆਂ ਤੋਂ ਘਟਿਆ ਕਿ ਵਧਿਆ ਵਾ?
ਨਹੀਂ, ਚਾਅ ਵਧੀਆ ਜੀ, ਪੂਰਾ ਚਾਅ ਵਾ ਜੀ।
ਅੱਛਾ ਜੀ।
ਹਾਂਜੀ, ਘਟਣ ਵਾਲਾ ਕੰਮ ਕੋਈ ਨਹੀਂ ਹੈਗਾ ਜੀ।
ਜੀ ਅੱਜ ਅੱਜ ਕੱਲ੍ਹ ਦੇ ਜਵਾਕ ਬਿਸਕੁਟ ਬ- ਬਾਜ਼ਾਰੀ ਬਿਸਕੁਟ ਖਾਣਾ ਚੀਜ਼ ਪਸੰਦ ਕਰਦੇ ਨੇ, ਘਰ ਦੇ ਖਾਣੇ ਲੋਕੀ ਪਸੰਦ ਕਰਦੇ ਨੇ?
ਘਰ ਦਾ ਖਾਣਾ ਬਿਸਕੁਟ ਸਾਰਿਆਂ ਨਾਲੋਂ ਬਿਹਤਰ ਹੈ ਜੀ, ਬਾਹਰ ਦਾ ਖਾਣਾ ਸਾਰਿਆਂ ਨੂੰ ਬਿਹਤਰ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਤੁ- ਇਹ ਜੇ ਤੁਹਾਡੇ ਕੋਲ ਹੀ ਕਿਉਂ ਆਉਣ ਬਿਸਕੁਟ ਖਾ ਬਣਾਉਣ ਲਈ, ਤੁਹਾਡੇ ਖਾਸ ਗੱਲ ਕੀ ਹੈ ਤੁਹਾਡੀ ਜੀ?
ਖਾਸ ਕਰ ਸਾਡੇ ਕੋਲ ਸਫਾਈ ਬਹੁਤ ਹੈ ਜੀ।
ਅੱਛਾ ਜੀ,
ਹਾਂਜੀ, ਅਸੀਂ ਭੱਠ 'ਚ ਤਿਆਰ ਕਰਕੇ ਬਣਾਉਂਦੇ ਹਾਂ ਜੀ ਬਿਸਕੁਟ।
ਠੀਕ ਹੈ ਜੀ।
ਹਾਂ, ਜਿਹੜਾ ਓਵਨ ਵਾਲਾ ਬਿਸਕੁਟ ਆ ਉਹ ਇੰਨਾ ਸਾਫ਼ ਨਹੀਂ ਹੋਊਗਾ।
ਅੱਛਾ, ਆਓ ਬਾਈ ਬਣਾ ਕੇ ਦਿਖਾਊਗਾ ਬਿਸਕੁਟ ਸਾਨੂੰ।
ਹਾਂਜੀ।
ਬਾਈ ਬਿਸਕੁਟ ਬਣਾ ਕੇ ਦਿਖਾ ਦਿਓ ਕਿਵੇਂ ਬਣਦੇ ਕਿਵੇਂ ਆ। ਬਾਈ ਨੇ ਡੋ ਬਣਾਇਆ ਪਹਿਲਾਂ, ਤੁਹਾਨੂੰ ਦੱਸ ਦਈਏ, ਆਟਾ ਅ, ਅ, ਦੁੱਧ ਪਾਇਆ ਵਿੱਚ, ਘਿਓ ਪਾਇਆ, ਦੇਸੀ ਘਿਓ ਪਾਇਆ, ਫਿਰ ਮੁੜ ਕੇ ਆਟਾ ਪਾਇਆ, ਬਾਈ ਨੇ ਤੋਲ ਕੇ ਸਾਰਾ ਕੁਝ ਕੀਤਾ ਵਾ। ਅ, ਉਹਨੂੰ ਕੋਲ ਡੋ ਬਣਾਇਆ, ਡੋ ਨੂੰ ਹੁਣ ਸਾਂਚੇ ਵਿੱਚ ਬਣਾ ਕੇ ਬਾਈ ਬਿਸਕੁਟ ਤਿਆਰ ਕਰੂਗਾ। ਆਪਾਂ ਦਿਖਾਵਾਂਗੇ ਤੁਹਾਨੂੰ ਬਿਸਕੁਟ ਹੁਣ ਤਿਆਰ ਕਿਵੇਂ ਹੁੰਦੇ ਆ, ਸਾਰੇ ਦੱਸਾਂਗੇ ਤੁਹਾਨੂੰ। ਬਾਈ ਨੇ ਪੂਰੀ ਮਿਹਨਤ ਕੀਤੀ ਆ, ਪੂਰੇ ਹਾਈਜੀਨਿਕ ਤਰੀਕੇ ਨਾਲ ਬਾਈ ਬਿਸਕੁਟ ਬਣਾ ਰਿਹਾ ਵਾ। ਅ, ਜੇ ਗੱਲ ਕਰ ਲਈਏ ਪੁਰਾਣੇ ਸਮਿਆਂ ਵਿੱਚ ਬਹੁਤ ਪਰੰਪਰਾ ਰਹੀ ਆ ਆਪਣੇ ਕੁੜੀਆਂ ਨੂੰ ਸੰਧਾਰਾ ਦੇਣ ਦੀ। ਸੰਧਾਰੇ ਵਿੱਚ ਮੱਠੀਆਂ, ਬਿਸਕੁਟ, ਕਈ ਹੋਰ ਕੋਈ ਸਮਾਨ, ਸੂਟ ਅ, ਸੂਟ ਹੁੰਦੇ ਸੀਗੇ, ਗਹਿਣੇ ਤਾਂ ਲੱਤੇ ਹੁੰਦੇ ਸੀਗੇ, ਜਿਹੜੇ ਕਿ ਪੁਰਾਣੇ ਸਮਿਆਂ ਵਿੱਚ ਆਪਣੀ ਕੁੜੀਆਂ ਨੂੰ ਜਾਂ ਭੂਆਂ ਦੇ ਨੂੰ ਦਿੱਤੇ ਜਾਂਦੇ ਹੁੰਦੇ ਸੀ। ਸਾਉਣ ਦੇ ਮਹੀਨੇ ਵਿੱਚ ਸੰਧਾਰੇ ਦੀ ਪਰੰਪਰਾ ਪਿਛਲੇ ਲੰਮੇ ਸਮੇਂ ਤੋਂ ਚੱਲਦੀ ਆ ਨਜ਼ਰ ਆ ਰਹੀ ਆ। ਪਰ ਉਹ ਸੰਧਾਰੇ ਦੇ ਸਮੇਂ ਸੰਧਾਰੇ ਵਿੱਚ ਸਭ ਤੋਂ ਖਾਸ ਗੱਲ ਹੁੰਦੀ ਸੀ ਕਿ ਸੰਧਾਰੇ ਦੇ ਬਿਸਕੁਟ, ਜੋ ਕਿ ਅ, ਪੁਰਾਣੇ ਸਮੇਂ ਵਿੱਚ ਜਵਾਕ, ਅੱਜ ਦੇ ਜਵਾਕ ਵੀ ਬਹੁਤ ਖਾਣਾ ਪਸੰਦ ਕਰਦੇ ਨੇ ਸੰਧਾਰੇ ਦੇ ਬਣੇ ਸੰਧਾਰੇ ਵਾਲੇ ਬਿਸਕੁਟ। ਸੰਧਾਰੇ ਦੇ ਬਿਸਕੁਟਾਂ ਦੀ ਮੇਕਿੰਗ ਲੈ ਕੇ ਆਏ ਆ ਤੁਹਾਡੇ ਵਿਚਕਾਰ, ਮੇਕਿੰਗ ਦਿਖਾਵਾਂਗੇ ਤੁਹਾਨੂੰ, ਪ੍ਰੋਸੈਸ ਦਿਖਾਵਾਂਗੇ। ਬਾਈ ਉਹਨਾਂ ਨੇ ਆਪਣਾ ਪ੍ਰੋਸੈਸ ਲਾ ਲਿਆ ਵਾ, ਡੋ ਨੂੰ ਸਾਂਚੇ ਵਿੱਚ ਪਾ ਲਿਆ, ਹੁਣ ਬਾਈ ਟਰੇਆਂ ਲਗਾ ਰਿਹਾ, ਟਰੇਆਂ ਵਿੱਚੋਂ ਬਣਦੇ ਦਿਖਾਵਾਂਗੇ ਤੁਹਾਨੂੰ ਬਿਸਕੁਟ ਨਿਕਲਦੇ ਕਿਵੇਂ ਦੇ ਆ। ਡਿਜ਼ਾਈਨ ਡਿਜ਼ਾਈਨ ਦਾ ਪਰ ਇੱਕ ਤੁਹਾਨੂੰ ਦੱਸ ਦਈਏ, ਡਿਜ਼ਾਈਨ ਇੱਕੋ ਹੀ ਹੁੰਦਾ ਸਾਰੇ ਪਾਸੇ, ਲੰਮੇ ਲੰਮੇ ਬਿਸਕੁਟ ਹੁੰਦੇ ਨੇ, ਉੱਤੇ ਧਾਰੀਆਂ ਹੀ ਹੁੰਦੀਆਂ ਨੇ ਸਾਰਿਆਂ ਪਾਸੇ। ਬਾਈ ਇਹ ਧਾਰੀਆਂ ਦਾ ਇਹ ਡਿਜ਼ਾਈਨ ਇੱਕੋ ਹੀ ਕਿਉਂ ਹੁੰਦਾ ਵਾ
ਬਸ ਮਸ਼ੀਨ ਨਹੀਂ, ਪਹਿਲਾਂ ਸਾਂ ਚੱਲਦੇ ਸੀਗੇ ਜੀ ਸਾਂਚੇ ਵਾਲੇ ਬਿਸਕੁਟ ਅਤੇ ਉਹ ਹੱਥ ਨਾਲ ਕਟਿੰਗ ਹੁੰਦੀ ਸੀਗੀ ਜੀ, ਪਰ ਜਿਹੜਾ ਮਸ਼ੀਨ ਵਿੱਚ ਇਹ ਡੱਬੀ ਪੈਂਦੀ ਹੈ ਜੀ, ਇਸ ਨਾਲ ਇਹ ਲਾਈਨ ਵਾਲੀ ਪਊਗੀ।
ਕਿ ਪੁਰਾਣਾ ਹੀ ਚੱਲਿਆ ਹੁੰਦਾ ਵਾ? ਠੀਕ ਹੈ ਜੀ। ਅੱਛਾ ਜੀ। ਨਹੀਂ, ਇਹ ਡਿਜ਼ਾਈਨ ਇਹ ਹੋਰ ਵੀ ਹੁੰਦੇ ਨੇ ਕਿ ਇਹੀ ਡਿਜ਼ਾਈਨ ਹੁੰਦੇ ਨੇ?
ਨਹੀਂ, ਇਹੀ ਡਿਜ਼ਾਈਨ ਚੱਲੂ ਜੀ।
ਅੱਛਾ ਜੀ।
ਹਾਂਜੀ
ਤੇ ਸਾਡੇ ਘਰੇ ਵੀ ਹੁੰਦਾ ਡਿਜ਼ਾਈਨ ਸਾਰੇ ਇਹੀ ਹੁੰਦੇ ਆ।
ਹਾਂਜੀ ਹਾਂਜੀ।
ਡਿਜ਼ਾਈਨ ਦਾ ਖਾਸ ਗੱਲ ਕੀ ਹੈ ਵੀ ਇਹੀ ਡਿਜ਼ਾਈਨ ਕਿਉਂ ਆ?
ਬਸ ਲਾਈਨ ਵਾਲਾ ਡਿਜ਼ਾਈਨ ਸੋਹਣਾ ਲੱਗਦਾ ਜੀ ਬਣਿਆ ਹੋਇਆ।
ਅੱਛਾ ਜੀ, ਸੋਹਣੇ ਲੱਗਦਾ ਜੇ ਤਾਂ ਹੀ ਡਿਜ਼ਾਈਨ ਭਾਈ ਇੱਕੋ ਹੀ ਚੱਲੀ ਜਾਂਦਾ ਵਾ।
ਹਾਂਜੀ।
ਹੁਣ ਬਾਈ ਨੇ ਆਦੇ ਸਾਂਚੇ ਤੁਹਾਨੂੰ ਦਿਖਾਦਾ, ਬਾਈ ਬਿਸਕੁਟ ਕ- ਡ- ਮਸ਼ੀਨ ਰਾਹੀਂ ਕੱਢ ਰਿਹਾ ਵਾ, ਹੱਥ ਨਾਲ ਚਲਾ ਕੇ ਬਾਈ ਆਪ ਹੀ ਕੱਢਦਾ ਪਿਆ ਵਾ। ਹੁਣ ਇੱਥੋਂ ਸਾਰਿਆਂ ਨੂੰ ਜਦੋਂ ਟਰੇ ਭਰਨੀ ਆ, ਟਰੇ ਨੇ ਬਾਈ ਨੇ ਭੱਠੀ ਚਲਾਉਣੀ ਆ, ਭੱਠੀ ਵਿੱਚ ਤੁਹਾਨੂੰ ਦਿਖਾਉਂਦੇ ਆ ਭੱਠੀ ਦੇ ਵਿੱਚ ਕਿੰਨੀਆਂ ਟਰੇਆਂ ਲੱਗਦੀਆਂ ਨੇ, ਇੱਕ ਵਾਰੀ ਵੀ ਪੁੱਛਾਂਗੇ। ਬਾਈ ਭੱਠੀ ਤੇ ਬੈਠਾ ਵਾ।
ਬਾਈ ਹੁਣ ਇਹ ਉੱਥੋਂ ਬਾਈ ਨੇ ਪ੍ਰੋਸੈਸ ਕਰ ਬਣਾ ਕੇ ਤੁਹਾਨੂੰ ਦੇਤੇ ਆ, ਬਿਸਕੁਟ ਕੱਢ ਕੇ ਦੇਤੇ, ਹੁਣ ਤੁਹਾਡੀ ਵਾਰੀ ਆ। ਇੱਕ ਵਾਰ ਹੁਣ ਭੱਠੀ ਦੇ ਅੰਦਰ ਹੀ ਤਾਪਮਾਨ ਕਿੰਨਾ ਕਾ?
ਭੱਠੀ ਦੇ ਅੰਦਰ ਤਾਪਮਾਨ ਪੂਰਾ ਜੀ।
ਅੱਛਾ, ਕਿੰਨਾ ਕੁ ਫਿਰ ਵੀ ਕਿੰਨਾ ਕੁ ਹੁੰਦਾ ਵਾ?
ਹੋਊਗਾ ਜੀ ਅੱਸੀ ਪਰਸੈਂਟ ਦੇ।
ਅੱਛਾ, ਠੀਕ ਹੈ ਜੀ। ਇਹ ਅੰਦਰ ਕਿੰਨਾ ਕੁ ਟਾਈਮ ਰੱਖਦੇ ਹੋ ਬਿਸਕੁਟਾਂ ਨੂੰ ਤੁਸੀਂ?
ਬਿਸਕੁਟਾਂ ਦੋ ਮਿੰਟ ਦੇ ਵਿੱਚ ਆ ਜਾਂਦੇ ਆ ਜੀ।
ਅੱਛਾ, ਦੋ ਮਿੰਟ ਤੇ ਬਣ ਜਾਂਦੇ ਆ ਇੱਕ ਟਰੇ।
ਹਾਂਜੀ।
ਤੇ ਦਿਹਾੜੀ ਦੇ ਕਿੰਨੇ ਕੁ ਬਿਸਕੁਟ ਬਣਾ ਦਿੰਦੇ ਹੋ?
ਦਿਹਾੜੀ ਦੇ ਬਣ ਜਾਂਦੇ ਜੀ ਅੱਸੀ ਕਿੱਲੋ ਆਟੇ ਦੇ।
ਅੱਸੀ ਕਿਲੋ ਆਟੇ ਦੇ ਤੁਸੀਂ ਰੋਜ਼ ਬਣਾ ਦਿੰਦੇ ਹੋ ਬਿਸਕੁਟ?
ਰੋਜ਼।
ਅੱਛਾ ਜੀ। ਹੁਣ ਮੈਂ ਕੈਮਰਾਮੈਨ ਨੂੰ ਕਹੂੰਗਾ ਫੋਕਸ ਕਰਕੇ ਅੰਦਰ ਦਿਖਾਇਆ ਜਾਵੇ ਕਿੰਨੀਆਂ ਟਰੇਆਂ ਚਿਣੀਆਂ ਪਈਆਂ ਨੇ ਅੰਦਰ ਬਿਸਕੁਟਾਂ ਦੀਆਂ। ਆਦੇ ਬਾਈ ਇੱਕ ਇੱਕ ਕਰਕੇ ਉਧਰੋਂ ਚੱਕ ਕੇ ਇੱਧਰ ਅੰਦਰ ਭੱਠੀ ਦੇ ਅੰਦਰ ਲਾਈ ਲਾਈ ਜਾ ਰਿਹਾ ਵਾ। ਜਿਹੜੇ ਬਣੇ ਹੋਏ ਨੇ ਉਹਨੂੰ ਬਾਹਰ ਕੱਢ ਲੈਂਦੇ ਨੇ ਬਾਈ ਹੁਣੇ। ਕਹਿ ਬਾਈ ਦਾ ਕਿਹਾ ਵਾ ਵੀ ਦੋ ਮਿੰਟਾਂ ਦੇ ਅੰਦਰ ਅੰਦਰ ਬਿਸਕੁਟ ਬਣ ਕੇ ਤਿਆਰ ਹੋ ਜਾਂਦੇ ਨੇ, ਦੋ ਮਿੰਟ ਤੋਂ ਵੱਧ ਨਹੀਂ ਰੱਖਦੇ ਕਿਉਂ ਕੜ- ਫਿਰ ਜ਼ਿਆਦਾ ਰੜ ਜਾਂਦੇ ਨੇ। ਬਾਈ ਇਹ ਕੋਈ ਹੁੰਦੇ ਕਿ ਇਹ ਵੀ ਹੁੰਦੇ ਨੇ ਵੀ ਕੋਈ ਰੜੇ ਹੋਏ ਬਿਸਕੁਟ ਵੱਧ ਪਸੰਦ ਕਰਦੇ ਨੇ?
ਨਹੀਂ ਨਹੀਂ, ਹਿਸਾਬ ਦਾ ਹੀ ਚੱਲਦਾ ਵਾ ਜੀ।
ਅੱਛਾ ਜੀ।
ਕੋਈ ਕਹਿ ਵੀ ਦਿੰਦਾ ਉਹਨਾਂ ਕੁ ਫਿਰ ਸੇਕਾ ਵੱਧ ਲੱਗ ਜਾਂਦਾ ਵਾ।
ਅੱਛਾ ਜੀ।
ਵਧੀਆ ਬਣ ਜਾਂਦੇ ਆ, ਰੜ ਜਾਂਦੇ ਆ, ਉਹਨੂੰ ਰੜ ਕੇ ਦੇ ਦਈਦੇ ਆ।
ਇਹ ਬਿਸਕੁਟ ਕੁਰਕੁਰੇ ਜਿਹੇ ਕਿਉਂ ਬਣਦੇ ਹੁੰਦੇ ਨੇ?
ਕੁਰਕੁਰੇ ਜਿਹੇ ਜੀ ਰ- ਰੜ ਕੇ ਹੀ ਬਣਨੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ। ਤੁਸੀਂ ਕਿੰਨੇ ਚੰਮੇ ਸਮੇਂ ਤੋਂ ਕੰਮ ਕਰ ਰਹੇ ਹੋ ਚੀਜ਼ ਦਾ?
ਮੈਨੂੰ ਪੰਜ ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਬਾਈ। ਹੁਣ ਆਹ ਦੇਖੋ ਬਿਸਕੁਟ ਬਣ ਕੇ ਤਿਆਰ ਹੋ ਚੁੱਕੇ ਨੇ, ਬਾਈ ਨੇ ਭੱਠੀ ਚੋਂ ਕੱਢ ਲਏ ਨੇ। ਆਹ ਬਾਈ ਇਹ ਵੀ ਬਿਸਕੁਟ ਬਣਾਉਣ ਆਇਆ। ਬਾਈ ਜੀ ਬਿਸਕੁਟ ਬਣਾਉਣ ਆਏ ਤੁਸੀਂ? ਅੱਛਾ ਜੀ। ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਆਪਣਾ ਬੜੈਚ ਆ ਜੀ।
ਅੱਛਾ, ਬੜੈਚ ਆ ਨਾਲ ਹੀ ਆ ਬੜੈਚ।
ਹਾਂਜੀ ਨਾ।
ਖਾਸ ਗੱਲ ਕੀ ਹੈ ਬਿਸਕੁਟ ਤੁਸੀਂ ਇੱਥੋਂ ਹੀ ਬਣਾਉਣ ਆਏ ਹੋ?
ਅੱਜ ਕੱਲ੍ਹ ਵੀਰੇ ਬਿਸਕੁਟ ਬਹੁਤ ਵਧੀਆ ਬਣਾਉਂਦੇ ਆ ਇਹ, ਚਾਹੇ ਦੇਸੀ ਘਿਓ ਦੇ ਬਣਾ ਲਓ ਚਾਹੇ ਦੂਜੇ ਬਣਾ ਲਓ ਜੀ।
ਅੱਛਾ ਜੀ।
ਵਧੀਆ ਕੋਲ ਬਹਿ ਕੇ ਬਣਾਉਂਦੇ ਆ ਜੀ।
ਸਮਾਨ ਘਰੋਂ ਲੈ ਕੇ ਆਏ ਤੁਸੀਂ?
ਸਮਾਨ ਘਰੋਂ ਲੈ ਕੇ ਆਇਆ ਜੀ, ਉਹ ਪਿਆ ਪੀਪੇ ਆਪਣੇ ਆ ਜੀ।
ਕੀ ਕੀ ਸਮਾਨ ਲੈ ਕੇ ਆਏ ਹੋ?
ਦੁੱਧ ਲੈ ਕੇ ਆਇਆ, ਘਿਓ ਲੈ ਕੇ ਆਇਆ, ਖੰਡ ਲੈ ਕੇ ਆਇਆ ਜੀ, ਆਟਾ ਲੈ ਕੇ ਆਇਆ।
ਕਿੰਨੇ ਕਿੰਨੇ ਕਿੱਲੋ ਦੇ ਬਣਾਉਣੇ ਜਾਂ ਕਿੰਨੇ ਕੁ ਬਿਸਕੁਟ ਬਣਾਉਣੇ ਤੁਸੀਂ?
ਮੈਂ ਪੰਜ ਛੇ ਕਿੱਲੋ ਦੇ ਬਣਾਉਣੇ ਆ ਜੀ।
ਅੱਛਾ ਜੀ।
ਹਾਂਜੀ।
ਇਹ ਅੱਜ ਤੁਹਾਨੂੰ ਇਸ ਵਧੀਆ ਲੱਗਦੇ, ਸਵਾਦ ਲੱਗਦੇ ਬਿਸਕੁਟ ਇਹ?
ਵਧੀਆ ਲੱਗਦਾ, ਸਵਾਦ ਲੱਗਦਾ, ਮੁੱਲ ਵਾਲਿਆਂ ਨੂੰ ਇਹ ਵਧੀਆ ਚੀਜ਼ ਹੈ ਜੀ।
ਅੱਛਾ ਜੀ।
ਇਹਦੋਂ ਮਨ ਨਹੀਂ ਕਦੇ ਅੱਕਦਾ, ਜਿੰਨਾ ਮਰਜ਼ੀ ਖਾਈ ਚੱਲੋ ਜੀ।
ਠੀਕ ਹੈ।
ਜਿਹੜੇ ਮੁੱਲ ਵਾਲੇ ਆ ਉਹ ਤਾਂ ਮਨ ਅੱਕ ਜਾਂਦਾ ਛੇਤੀ ਖਾਣ ਤੇ ਜੀ।
ਠੀਕ ਹੈ ਜੀ। ਜੇ ਆਪਾਂ ਗੱਲ ਕਰ ਲਈਏ, ਤੁਸੀਂ ਸੰਧਾ ਘਰ ਵਾਸਤੇ ਬਣਵਾਇਆ ਜਾਂ ਸੰਧਾਰਾ ਦੇ ਕੇ ਆਉਣਾ ਕੁੜੀਆਂ ਨੂੰ?
ਸੰਧਾਰਾ ਦੇ ਕੇ ਆਉਣਾ ਜੀ, ਭੈਣਾਂ ਨੂੰ ਭੂਆ ਨੂੰ ਸੰਧਾਰਾ ਦੇ ਕੇ ਆਉਣਾ ਜੀ, ਘਰ ਵਾਸਤੇ ਵੀ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਜੀ।
ਚਲੋ ਆਹ ਤੁਹਾਨੂੰ ਦਿਖਾਉਂਦੇ ਆ ਬਾਈ ਹੁਣਾਂ ਨੇ ਬਿਸਕੁਟ ਹੁਣ ਇੱਥੋਂ ਕੱਢ ਲਏ ਆ, ਇੱਥੋਂ ਕੱਢ ਕੇ ਆ ਬਾਈ ਪੈਕ ਕਰਨ ਲੱਗਿਆ ਵਾ ਸੰਧਾਰੇ ਦੇ ਵਿੱਚ। ਕਈਆਂ ਦੇ ਲਿਫਾਫੇ 'ਚ ਪੈਕ ਕੀਤੇ ਜਾਂਦੇ ਨੇ ਜਾਂ ਤੁਹਾਨੂੰ ਅੱਗੇ ਪੀਪਾ ਵੀ ਦਿਖਾਵਾਂਗੇ, ਪੀਪਾ ਹੀ ਪੈਕ ਕੀਤਾ ਜਿਹੜਾ ਪੁਰਾਣੇ ਸਮੇਂ 'ਚ ਪੀਪੇ ਦੇ ਤਹਿਤ ਪੈਕ ਕਰਕੇ ਲੈ ਕੇ ਜਾਂਦੇ ਸੀ ਸੰਧਾਰੇ ਦੇ ਬਿਸਕੁਟ। ਆਹ ਦੇਖੋ ਤੁਹਾਨੂੰ ਪੀਪਾ ਦਿਖਾ ਦਈਏ। ਪੁਰਾਣੇ ਸਮਿਆਂ ਦੇ ਵਿੱਚ ਅੱਗੇ ਪੀਪੇ ਹੁੰਦੇ ਸੀ ਇਦਾਂ ਦੇ, ਆਹ ਦੇ ਬਾਈ ਉਹਨਾਂ ਨੇ ਪੈਕ ਕੀਤਾ ਵਾ। ਕੋਈ ਪੁਰਾਣਾ ਬਜ਼ੁ- ਬਜ਼ੁਰਗ ਹੋਊਗਾ ਜਿਹੜਾ ਪੀਪੇ ਲੈ ਕੇ ਜਾਂਦੇ ਸੀਗੇ ਅੱਗੇ। ਪੁਰਾਣੇ ਸਮੇਂ 'ਚ ਇੱਦਾਂ ਦੇ ਪੀਪੇ ਹੁੰਦੇ ਸੀ ਜਿਨ੍ਹਾਂ 'ਚ ਬਿਸਕੁਟ ਪੈਕ ਕਰਕੇ ਆਪਣੀਆਂ ਕੁੜੀਆਂ ਨੂੰ ਦਿੱਤੇ ਜਾਂਦੇ ਸੀ। ਖੋਲ੍ਹ ਕੇ ਦਿਖਾਉਂਦੇ ਆ ਤੁਹਾਨੂੰ, ਬਿਸਕੁਟ ਪੈਕ ਕੀਤੇ ਪਏ ਨੇ ਕਿਸੇ ਨਾ ਕਿਸੇ ਬਾਈ ਦੇ।
ਆਹ ਦੇਖੋ, ਆਹ ਬਿਸਕੁਟ ਕਿ- ਕਿਸੇ ਨੇ ਬਾਈ ਦੇ ਪੈਕ ਕੀਤੇ ਪਏ ਨੇ ਪੀਪੇ ਦੇ। ਪੁਰਾਣੇ ਸਮਿਆਂ ਵਿੱਚ ਪੀਪੇ ਵਿੱਚ ਬਿਸਕੁਟ ਪਾ ਕੇ ਆਪਣੀਆਂ ਕੁੜੀਆਂ ਨੂੰ ਦਿੱਤੇ ਜਾਂਦੇ ਹੁੰਦੇ ਸੀਗੇ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਬਿਸਕੁਟ ਬਣਵਾਉਣ ਆਉਂਦੇ ਆ ਬਣਵਾਉਣ ਆਏ ਆ। ਅ, ਜਾਣਾਂਗੇ ਬਾਈ ਹੁਣਾਂ ਕੋ ਕੀ ਖਾਸ ਗੱਲ ਆ, ਕਿਉਂ ਸੰਧਾਰੇ ਦੇ ਬਿਸਕੁਟ ਘਰੇ ਬਣਵਾਏ ਜਾਂਦੇ ਆ ਜਾਂ ਪਿੰਡਾਂ 'ਚ ਬਣਵਾ ਕੇ ਆਪਣੀ ਕੁੜੀਆਂ ਨੂੰ ਦਿੱਤੇ ਜਾਂਦੇ ਆ। ਆਓ ਕਰਦੇ ਆ ਹੋਰ ਲੋਕਾਂ ਨਾਲ ਵੀ ਗੱਲਬਾਤ। ਬਾਈ ਜੀ, ਬਿਸਕੁਟ ਬਣਾਉਣ ਆਏ ਹੋ ਜੀ?
ਹਾਂਜੀ ਹਾਂਜੀ, ਬਿਸਕੁਟ ਬਣਾਉਣ ਆਏ ਆ ਜੀ।
ਸੰਧਾਰੇ ਵਾਲੇ ਬਿਸਕੁਟ ਅੱਜ ਕੱਲ੍ਹ ਤਾਂ ਰਿਵਾਜ ਆ ਵੀ ਰੈਡੀਮੇਡ ਬਣਵਾ ਲਓ, ਤੁਸੀਂ ਅੱਜ ਦੇ ਟਾਈਮ 'ਚ ਬਣਵਾਉਣ ਆਏ ਹੋ, ਖਾਸ ਗੱਲ ਆ।
ਦੇਖੋ ਜੀ, ਰੈਡੀਮੇਡ ਨਾਲੋਂ ਨਾ ਜਿਹੜੇ ਆਪਾਂ ਆਪ ਬਣਵਾਉਂਦੇ ਆ, ਉਹਦਾ ਟੇਸਟ ਵੀ ਅਲੱਗ ਆ ਅਤੇ ਚੀਜ਼ ਵੀ ਵਧੀਆ ਬਣਦੀ।
ਹਾਂਜੀ।
ਉਹ ਮੋਟੇ ਮੋਟੇ ਬਿਸਕੁਟ ਹੁੰਦੇ ਆ, ਇਹ ਪਤਲੇ ਪਤਲੇ ਬਿਸਕੁਟ ਬਣਦੇ ਆ। ਇਹ ਸਵਾਦ ਇਹਨਾਂ ਦਾ ਟੇਸਟ ਅਤੇ ਉਹਨਾਂ ਦਾ ਟੇਸਟ ਜ਼ਮੀਨ ਅਸਮਾਨ ਦਾ ਫਰਕ ਆ।
ਸਮਾਨ ਘਰੋਂ ਲੈ ਕੇ ਆਓ ਕਿ ਇਹਨਾਂ ਕੋ ਬਾਈ ਹੁਣਾਂ ਕੋਲ ਦਿੱਤਾ?
ਨਹੀਂ, ਸਮਾਨ ਆਪਦਾ ਲੈ ਕੇ ਆਏ ਜੀ।
ਅੱਛਾ ਜੀ। ਬਿਸਕੁਟ ਬਣਾਉਣ ਦੇ ਕੀ ਕੀ ਚਾਹੀਦਾ, ਕੀ ਕੀ ਲੈ ਕੇ ਆਏ ਹੋ ਘਰੋਂ ਇਸ ਵਾਰ?
ਇਹਦੇ ਵਿੱਚ ਜਿਵੇਂ ਦੋ ਕਿੱਲੋ ਆਟੇ ਦੇ ਵਿੱਚ ਸਵਾ ਕਿੱਲੋ ਖੰਡ ਪੈਂਦੀ ਆ, ਸਾਢੇ ਸੱਤ ਸੌ ਗ੍ਰਾਮ ਘਿਓ ਪੈਂਦਾ ਅਤੇ ਇੱਕ ਲੀਟਰ ਤਕਰੀਬਨ ਦੁੱਧ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਨੱਬੇ ਰੁਪਈਏ ਇਹਨਾਂ ਦੀ ਬਾਈ ਉਹਨਾਂ ਦੀ ਬਣਵਾਈ ਹੁੰਦੀ ਹੈ ਕਿੱਲੋ ਦੀ।
ਠੀਕ ਹੈ ਜੀ।
ਹਾਂ, ਬਹੁਤ ਵਧੀਆ ਬਿਸਕੁਟ ਬਣਵਾਉਂਦੇ ਆ ਜੀ।
ਜੇ ਗੱਲ ਕਰ ਲਈਏ, ਤੁਸੀਂ ਘਿਓ ਦੁੱਧ ਘਰ ਦਾ ਹੀ ਆ ਕਿ ਬਾ- ਉਹ ਵੀ ਬਾਜ਼ਾਰੋਂ ਲੈ ਕੇ ਆਏ ਹੋ?
ਨਹੀਂ, ਆਪਦੀ ਦੁਕਾਨ ਤੋਂ ਲੈ ਕੇ ਆਏ ਜੀ।
ਠੀਕ ਹੈ ਜੀ। ਜੇ ਸੰਧਾਰੇ ਦਾ ਰਿਵਾਜ ਅੱਜ ਕੱਲ੍ਹ ਖਤਮ ਹੋ ਚੁੱਕਿਆ ਵਾ, ਤੁਸੀਂ ਦੇ ਲੈ ਘਰ ਵਾਸਤੇ ਬਣਾਏ ਹੋ ਕਿ ਜਾਂ ਕਿਸੇ ਨੂੰ ਦੇਣ ਵਾਸਤੇ ਲੈ ਕੇ?
ਨਹੀਂ, ਵਿੱਚ ਹੀ ਘਰ ਵਾਸਤੇ ਵੀ ਬਣਾਏ ਆ, ਵਿੱਚ ਹੀ ਕੁੜੀਆਂ ਨੂੰ ਦੇਣ ਵਾਸਤੇ ਬਣਾਏ ਆ। ਇਹ ਪਹਿਲਾਂ ਤੋਂ ਜਿਵੇਂ ਰਿਵਾਜ ਚੱਲਿਆ ਆਉਂਦਾ, ਉਹਨੂੰ ਉਹ ਅੱਗੇ ਨਿਭਾਈ ਜਾਂਦੇ ਆ।
ਠੀਕ ਹੈ ਜੀ। ਜੀ ਇਹ ਬਾਕੀ ਬਿਸਕੁਟਾਂ ਦਾ, ਆਹ ਸੰਧਾਰੇ ਦੇ ਬਿਸਕੁਟਾਂ 'ਚ ਫਰਕ ਕੀ ਆ, ਖਾਸ ਗੱਲ ਕੀ ਹੁੰਦੀ ਇਹਨਾਂ 'ਚ?
ਇਹਦਾ ਜਿਵੇਂ ਆਪਾਂ ਆਪਦੀਆਂ ਅੱਖਾਂ ਦੇ ਸਾਹਮਣੇ ਸਮਾਨ ਪਾਉਣਾ ਸਾਰਾ, ਹੈ ਨਾ।
ਠੀਕ ਹੈ ਜੀ।
ਹੁਣ ਉਹਨਾਂ ਵਿੱਚ ਪਤਾ ਨਹੀਂ ਸਮਾਨ ਪੂਰਾ ਪਾਇਆ ਜਾਂ ਨਹੀਂ ਪਾਇਆ, ਦੁੱਧ ਦੀ ਜਗ੍ਹਾ 'ਤੇ ਪਾਣੀ ਪਾਇਆ ਹੋਇਆ, ਆਪਾਂ ਨੂੰ ਇਹ ਪਤਾ ਨਹੀਂ।
ਠੀਕ ਹੈ ਜੀ।
ਬਸ ਇਹੀ ਚੀਜ਼ ਦਾ ਫਰਕ ਆ।
ਤੁਹਾਨੂੰ ਤਸੱਲੀ ਆ ਜੀ। ਆਦੇ ਬਾਈ ਹੁਣੇ ਹੋਰ ਬੈਠੇ ਆ, ਬਾਈ ਹੁਣੇ ਬਿਸਕੁਟ ਖਾ ਕੇ। ਬਾਈ ਜੀ, ਬਿਸਕੁਟ ਕਿਵੇਂ ਲੱਗੇ?
ਸਾਨੂੰ ਤਾਂ ਵੀਰੇ ਬਹੁਤ ਵਧੀਆ ਲੱਗੇ ਨੇ।
ਇਹ ਖਾਸ ਵਜ੍ਹਾ ਹੈ ਅੱਜ ਹੱਥ ਨਾਲ ਬਣਵਾਉਣਾ ਹੈ ਬਿਸਕੁਟ?
ਵੀਰੇ ਅਸੀਂ ਕਢਵਾਉਂਦੇ ਪਹਿਲਾਂ ਤੋਂ ਹੀ ਆਏ ਹਾਂ।
ਅੱਛਾ ਜੀ।
ਜਿਵੇਂ ਆਪਾਂ ਕੁੜੀਆਂ ਕਾੜੀਆਂ ਨੂੰ ਸੰਧਾਰੇ ਦੇਣੇ ਨੇ, ਇੱਥੋਂ ਹੀ ਕਢਵਾ ਕੇ ਲੈ ਕੇ ਜਾਣੇ ਆ, ਮੁੱਲ ਦਾ ਕਦੇ ਸੰਧਾਰਾ ਨਹੀਂ ਲੈ ਕੇ ਦਿੱਤਾ।
ਠੀਕ ਹੈ ਜੀ।
ਸਾਡੇ ਪਹਿਲਾਂ ਤੋਂ ਹੀ ਰਿਵਾਜ਼ ਚੱਲਦਾ ਹੁੰਦਾ ਦਾਦੇ ਪੜਦਾਦਿਆਂ ਤੋਂ ਸਾਰਾ ਕੁਛ।
ਕਿਹੜਾ ਪਿੰਡ ਕਿਹੜਾ ਬਾਈ ਤੁਹਾਡਾ?
ਚੱਕ ਕਲਾਂ ਜੀ, ਚੱਕ ਕਲਾਂ ਜੀ।
ਬਾਈ, ਤੁਸੀਂ ਵੀ ਬਿਸਕੁਟ ਬਣਾਇਆ?
ਹਾਂਜੀ ਵੀਰੇ, ਆਪਣਾ ਹੀ ਚੱਲਦਾ। ਹਾਂਜੀ ਹਾਂਜੀ।
ਇਹ ਕਿਹੜੇ ਕਢਵਾਇਆ, ਦੇਸੀ ਘਿਓ ਲੈ ਕੇ ਦੂਜੇ?
ਇਹ ਆਪਾਂ ਵੀਰੇ ਦੇਸੀ ਘਿਓ ਕਢਾਇਆ ਜੀ। ਹਾਂਜੀ।
ਖਾਸ ਗੱਲ ਕੀ ਜਾਂਦੀ ਵੀ ਬਿਸਕੁਟ ਬਣਾਉਣਾ?
ਖਾਸ ਗੱਲ ਵੀਰੇ ਯਾਰ ਸਵਾਦ ਦਾ ਬੜਾ ਫਰਕ ਆ। ਹੁਣ ਇਹ ਸੇਕ ਤੇ ਬਣਦੇ ਆ, ਉਹ ਓਵਨ ਵਾਲੇ ਵੀਰੇ ਉਹ ਚੀਜ਼ ਨਹੀਂ ਯਾਰ ਹੈਗੀ ਗੀ। ਹਾਂ, ਇਹਦਾ ਬਾਈ ਸਾਡਾ ਬਹੁਤ ਪੁਰਾਣਾ ਵਾ। ਅਸੀਂ ਜਦੋਂ ਪਹਿਲੀ ਕਲਾਸ ਪੜ੍ਹਦੇ ਹੁੰਦੇ ਸੀਗੇ, ਇਹ ਤੋਂ ਇੱਕ ਰੁਪਏ ਦੇ ਪੰਜ ਬਿਸਕੁਟ ਲਿਜਾਂਦੇ ਰਹੇ ਹਾਂ ਸਕੂਲੇ। ਸਾਡੇ ਸਕੂਲ ਦੇ ਨਾਲ ਇਹਨਾਂ ਦਾ ਭੱਠ ਹੁੰਦਾ ਸੀਗਾ ਜੀ। ਹਾਂਜੀ, ਬਹੁਤ ਪੁਰਾਣਾ ਕਾਰੀਗਰ ਬਾਈ। ਤਾਂ ਦਾਖਾ ਪਿੰਡ ਆ ਵੀਰੇ ਆਪਣਾ।
ਤੁਹਾਡਾ ਪਿੰਡ ਕਿਹੜਾ ਵਾ?
ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਬਿਸਕੁਟ ਬਣਾਉਂਦੇ ਨੂੰ?
ਸਾਨੂੰ ਵੀਰੇ ਯਾਰ ਦੇਖ ਲਾ ਮੇਰੀ ਤੀਹ ਸਾਲ ਦੀ ਉਮਰ ਹੋ ਗਈ, ਸ਼ੁਰੂ ਤੋਂ ਕਢਾਉਂਦੇ ਹੁੰਦੇ ਆ। ਆਪਾਂ ਨੇ ਕਦੇ ਲਏ ਨਹੀਂ ਹੈਗਾ ਮੁੱਲ ਦੇ, ਐਵੇਂ ਕਿ ਚੱਲੀਏ। ਹਾਂਜੀ ਹਾਂਜੀ।
ਅੱਜ ਦੇ ਜਵਾਕ ਪਰ ਖਏ ਚੀਜ਼ਾਂ ਖਾਣ ਤੋਂ ਪਰਹੇਜ਼ ਕਰਦੇ ਨੇ, ਅਹ ਨੱਕ ਜਾਂ ਨੱਕ ਬੁੱਲ ਜੇ ਮਾਰਦੇ ਨੇ। ਅੱਜ ਦੇ ਜਵਾਕ ਤੁਹਾਨੂੰ ਪਸੰਦ ਆਉਂਦੇ ਨੇ?
ਇਹ ਵੀਰੇ ਫਰਕ ਤਾਂ ਹੈਗਾ ਵਾ, ਪਰ ਇਹ ਯਾਰ ਜਿਹੜਾ ਆਪਾਂ ਅੱਖੀਂ ਦੇਖਿਆ ਵਾ, ਸਮਝ ਗਿਆ, ਪੂਰਾ ਵਧੀਆ ਐਵੇਂ ਕਿ ਚੱਲੀਏ। ਪਰ ਸਾਡੇ ਜਵਾਕ ਤਾਂ ਖਾਈ ਜਾਂਦਾ ਵੀਰੇ, ਮੇਰਾ ਪੰਜ ਸਾਲ ਦਾ ਮੁੰਡਾ ਵਾ, ਪੂਰਾ ਚੱਕ ਨਾ ਫੱਟੇ।
ਹਾਂਜੀ ਹਾਂਜੀ।
ਇਹ ਹੁਣ ਘਰ ਵਾਸਤੇ ਬਣਵਾਇਆ ਜਾਂ ਕੁੜੀਆਂ ਨੂੰ ਦੇਣ ਵਾਸਤੇ ਬਣਵਾਇਆ?
ਇਹ ਯਾਰ ਵੀਰੇ ਸੰਧਾਰਾ ਦੇਣਾ ਭੂਆ ਉਹਨਾਂ ਨੂੰ ਤੇ ਘਰ ਵਾਸਤੇ ਵੀ ਆ। ਮੇਰਾ ਤੀਜੀ ਵਾਰ ਕਢਾਉਣ ਆ ਗਏ ਇਹਨਾਂ ਤੋਂ। ਹਾਂਜੀ ਹਾਂਜੀ, ਪਹਿਲਾਂ ਵੀ ਦੋ ਵਾਰ ਲੈ ਕੇ ਆ ਕਢਾ ਕੇ।
ਬਾਈ ਜੇ ਜੇ ਗੱਲ ਕਰੀਏ ਪੁਰਾਣੇ ਸਮਿਆਂ ਵਿੱਚ ਪੀਪੇ 'ਚ ਪੈਕ ਕੀਤੇ ਜਾਂਦੇ ਸੀ ਬਿਸਕੁਟ, ਇੱਕ ਬਾਈ ਪੀਪੇ 'ਚ ਪੈਕ ਕਰਾ ਕੇ ਚੱਲਿਆ ਵਾ।
ਇਹ ਵੀਰ ਜੀ ਆਏ ਆ, ਜੇ ਹੁਣ ਆਪਾਂ ਐਂ ਰੱਖਦੇ ਆ ਇਹ, ਇਹਨਾਂ ਨੂੰ ਹਵਾ ਦਸ ਵੀਹ ਮਿੰਟ ਲੱਗ ਗਈ, ਇਹਨਾਂ ਨੇ ਪੋਲਾਪਨ ਪੈ ਜਾਣਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਪੀਪੇ ਦੇ ਵਿੱਚ ਇਹ ਆ ਵੀ ਬਿਸਕੁਟ ਜਿਹੋ ਜਿਹਾ ਪਾ ਲਿਆ ਉਹੋ ਜਿਹਾ ਹੀ ਰਹੂਗਾ।
ਫਿਰ ਅੱਜ ਕੱਲ੍ਹ ਜਿਹੜੇ ਲਿਫਾਫਿਆਂ 'ਚ ਪੈਕ ਕੀਤੇ ਜਾਂਦੇ ਹੋ?
ਲਿਫਾਫਿਆਂ 'ਚ ਵੀ ਕੁਛ ਨਹੀਂ ਹੁੰਦਾ ਇਹਨਾਂ ਨੂੰ ਜੇ ਠੰਡੇ ਕਰਕੇ ਪਾਈਏ, ਜਾਣੀ ਕਿ ਹਵਾ ਨਹੀਂ ਲੱਗਣੀ ਚਾਹੀਦੀ।
ਅੱਛਾ ਜੀ, ਠੀਕ ਹੈ ਜੀ।
ਜਦੋਂ ਹੁਣ ਇੱਥੇ ਪਏ ਆ ਜਿੰਨਾ ਚਿਰ ਮਰਜ਼ੀ ਲੱਗ ਜੇ, ਉਦੋਂ ਬਾਅਦ ਹਵਾ ਨਹੀਂ ਲੱਗਣੀ ਚਾਹੀਦੀ।
ਹਾਂਜੀ,
ਉਦੋਂ ਬਾਅਦ ਜਿੰਨੇ ਖਾਣੇ ਆ ਉਨੇ ਕੱਢ ਲਓ।
ਠੀਕ ਹੈ ਜੀ।
ਹਾਂਜੀ,
ਜੇ ਗੱਲ ਕਰ ਲਈਏ ਹੁਣ ਇਹ ਪੂਰਾ ਸਾਲ ਤਾਂ ਚੱਲਦੇ ਨਹੀਂ ਬਿਸਕੁਟ, ਪੂਰਾ ਸਾਲ ਤਾਂ ਬਣਾਏ ਨਹੀਂ ਜਾਂਦੇ, ਪਰ ਜੇ ਇਹ ਹੁਣ ਆਪ ਖਾਸ ਪਿੰਡਾਂ ਦੇ ਵਿੱਚ ਤਾਂ ਸੀਜ਼ਨਲੀ ਬਣਦੇ ਨੇ, ਜੇ ਪੂਰਾ ਸਾਲ ਚਲਾਉਣੇ ਹੁਣ ਇਹ ਕੀ ਕਰਨਾ ਪਵੇ ਸਾਨੂੰ?
ਪੂਰਾ ਸਾਲ ਚੱਲ ਪੈਂਦੇ ਆ ਜੀ।
ਨਹੀਂ ਕੀ ਆ, ਜੇ ਹੁਣ ਬਣਵਾ ਕੇ ਰੱਖਣਾ ਕੀ ਇਸ ਦੇਖਭਾਲ ਕਰੀਏ, ਕਿੱਦਾਂ ਦੀ ਚੀਜ਼ ਰੱਖੀਏ ਵੀ?
ਇਹਨੂੰ ਹਵਾ ਨਾ ਲੱਗੇ ਬਸ, ਹਵਾ ਤੋਂ ਬਚਣਾ ਚਾਹੀਦੇ ਆ ਇਹ।
ਠੀਕ ਹੈ ਜੀ,
ਜਦੋਂ ਹਵਾ ਲੱਗ ਗਈ ਜਦੀ ਸਲਾਬ ਫੜਦੇ ਆ ਇਹ।
ਠੀਕ ਹੈ। ਅੱਛਾ, ਇਹ ਸੀ ਸੰਧਾਰੇ ਦੇ ਬਿਸਕੁਟਾਂ ਦੀ ਮੇਕਿੰਗ ਜਿਹੜੀ ਪੂਰੇ ਬਾਈ ਹੁਣ ਬਾਈ ਹੁਣੇ ਪੂਰੇ ਹਾਈਜੀਨਿਕ ਤਰੀਕੇ ਨਾਲ ਪਿੰਡ ਦਾਖੇ ਵਿੱਚ ਬਣਾਉਂਦੇ ਨੇ।
ਹਾਂਜੀ।
ਜੇ ਕਿਸੇ ਨੇ ਬਣਵਾਉਣੇ ਆ ਦਾਖੇ ਪਿੰਡ ਚ ਆ ਕੇ ਬਾਈ ਹੁਣਾਂ ਕੋਲੋਂ ਬਣਵਾ ਸਕਦੇ ਨੇ, ਪੂਰੇ ਹਾਈਜੀਨਿਕ ਤਰੀਕੇ ਨਾਲ ਬਿਸਕੁਟ ਬਣਾਏ ਜਾਂਦੇ ਨੇ। ਜੇ ਤੁਸੀਂ ਸਮਾਨ ਆਪਦੇ ਕੋਲੋਂ ਲੈ ਕੇ ਆਉਣਾ ਉਹ ਘਰੋਂ ਵੀ ਲੈ ਕੇ ਆ ਸਕਦੇ ਹੋ, ਨਹੀਂ ਤਾਂ ਬਾਈ ਹੁਣੇ ਬਣੇ ਬਣਾਏ ਬਿਸਕੁਟ ਵੀ ਸੇਲ ਕਰਦੇ ਨੇ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਧੰਨਵਾਦ ਜੀ।